ਜਿਵੇਂ ਤੁਸੀਂ ਜਾਣਦੇ ਹੋ, ਸਾਡਾ ਪੰਜਾਬ ਅ, ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਹੈ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਰੇ ਪੰਜਾਬ ਵਾਸੀ, ਸਾਰੀ ਸੰਗਤ ਪਿੰਡਾਂ ਚੋਂ, ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮੱਗਰੀ ਹੈ, ਉਹਨਾਂ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ। ਅ, ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ, ਰਾਵੀ ਦੇ ਕੰਢਿਆਂ ਦੇ ਉੱਤੇ ਲੱਗਦੇ ਨੇ। ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਕਿ ਘੱਗਰ ਵੀ ਪੂਰੇ ਉਫਾਨ ਤੇ ਆ, ਉਸ ਇਲਾਕੇ 'ਚ ਵੀ ਜਿਹੜੀ ਮਾਰ ਪੈ ਰਹੀ ਹੈ। ਸੋ ਅ, ਸਾਰੇ ਜਣੇ ਉਪਰਾਲੇ ਕਰ ਰਹੇ ਆ। ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ, ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਹਾਂ, ਔਰ ਇਹ ਜਿਹੜਾ ਸਾਰਾ ਸਮਾਨ ਹੈ, ਜਿਹੜੀ ਰਾਹਤ ਸਮੱਗਰੀ ਹੈ, ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰੀਬਿਊਟ ਹੋਊਗੀ। ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ। ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ ਚੋਂ ਲੱਗੀਆਂ ਹੋਈਆਂ, ਪਰ ਹੋਰ ਵੀ ਵੱਧ ਚੜ੍ਹ ਕੇ ਸਾਰੇ ਜਣੇ ਆਓ, ਆਪਾਂ ਹਿੱਸਾ ਪਾਈਏ, ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ ਸਿਰ ਖੜ੍ਹਾ ਕਰ ਸਕੀਏ। ਬਹੁਤ ਬਹੁਤ ਧੰਨਵਾਦ ਜੀ।